ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਪੂਰਾ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ ਸ਼ਹਿਰ, ਇਧਰੋਂ ਸਲਾਪੁਰਾ ਵੀਰੇ ਆਪਾਂ।
ਹੂੰ ਨੇੜੇ ਪਿੰਡ ਦੇ? ਮੋਬਾਈਲ ਨੰਬਰ ਬੋਲ ਦਿਓ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ?
ਬਈ ਮਾਲਕ ਦਾ ਦੂਜਾ ਨੇ, ਆਪਾਂ ਤੀਜਾ ਮੰਨ ਕੇ ਲਏ। ਰਾਤ ਸੂਈ, ਜੇਰਾ ਸਾਰੀ ਪੈ ਗਈ ਗੜ।
ਜੇਰ ਬਾਈ ਬਈਆ ਬੱਠਲ ਦੇ ਵਿੱਚ ਰੱਖੀ ਬੈਠਾ ਤੇ ਰਾਤ ਸੂਈ ਹੈ?
ਮਗਰ ਬੱਚਾ ਹੈਗਾ। ਹਾਂ, ਰਾਤ ਬਾਰਾਂ ਵਜੇ ਬਈ।
ਠੀਕ ਆ। ਬੱਚਾ ਕੀ ਦੇਤਾ?
ਮਗਰ ਬੱਚਾ ਬਈ।
ਬੱਚਾ ਦੇਤਾ, ਠੀਕ ਆ।
ਠੰਡੀ ਸੀਲ ਬਹੁਤ ਆ।
ਠੀਕ ਆ।
ਮਾਲਕ ਕਹਿੰਦੇ ਵੀਹ ਕਿਲੋ ਦੁੱਧ ਚ ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਲੈ ਲਾਂਗੇ ਐਤਕੀ ਵੀ ਬਈ।
ਅੱਛਾ, ਕਿਆ ਬਾਤ ਆ।
ਹਾਂ, ਥਣ ਲੇਵਾ ਦੇਖ ਮੂਹਰੋਂ ਬਈ ਕਿੱਥੋਂ ਸਟਾਰਟ ਆ।
ਲੇਵਾ ਦੇਖੋ ਬਾਈ, ਥਣ ਥੁਣ ਕੱਲਾ ਕੱਲਾ ਥਣ, ਮੁੱਠੇ ਵਾਲਾ ਥਣ, ਕੱਦ ਵਿੱਡ ਵੀ ਸਹੀ ਵਾਲਾ ਚੰਗ।
ਫੁੱਲ ਵੱਡੇ ਕੱਦ ਵਾਲੀ ਆ।
ਦੇਖੋ ਲੈ, ਪੀੜੀ ਦੇ ਪਾਵੇ ਵਰਗੇ ਥਣ, ਜਿਵੇਂ ਮਿਣ ਕੇ ਲਾਏ ਹੁੰਦੇ ਨਾ, ਪੂਰੇ ਵਿੱਥੀ ਤੇ ਕੱਲਾ ਕੱਲਾ ਥਣ, ਠੰਡੀ ਸੀਲ ਆ, ਜਿਵੇਂ ਮਰਜ਼ੀ ਲੈ ਬੈਠ ਰਹੇ।
ਥਣ ਲੇਵਾ ਬਹੁਤ ਆ ਬਈ। ਠੰਡੀ ਸੀਲ ਇੰਨੀ ਆ ਲੈ ਬਈ। ਲੈ
ਚਵਾਈ ਬਹੁਤ ਚੰਗੀ ਹੈ ਨਾ।
ਬਾਹਲੀ ਚੰਗੀ ਆ ਬਈ ਲੈ।
ਹੂੰ ਚਵਾਈ ਦੇਖੋ ਬਈ, ਲੈ ਕਿਆ ਬਾਤ ਆ, ਬੌਲਾ ਮਾਰਦੀ ਐ ਖੱਟਾ ਖੱਟਾ ਪੂਰਾ ਬਈ। ਤੇ ਦੁੱਧ ਬਾਈ ਕਹਿੰਦਾ ਵਾਕਈ ਚੰਗਾ ਪਾ ਦੂਗੀ। ਲੈ ਕਿਆ ਬਾਤ ਆ। ਹੂੰ
ਥਣ ਤੁਹਾਨੂੰ ਬਹੁਤ ਚੰਗਾ ਲੈ ਡਾਕਟਰ ਫੇਰ ਦਿਖਾਉਂਦਾ ਐ ਨਹੀਂ ਕਰ ਮੁੱਠੀ ਮੁੱਠੀ ਦਾ ਥਣ ਲੈ।
ਸਹੀ ਗੱਲ ਆ ਬਈ, ਕਿਆ ਬਾਤ ਆ। ਨਾੜਾਂ ਨੂੜਾਂ ਫੁੱਲ ਚੰਗੀਆਂ, ਚਵਾਈ ਚੁਈ ਚੰਗੀ ਆ।
ਲੈ ਥਣ ਲਿਆ ਬਹੁਤ ਆ ਬੱਚੇ ਨੂੰ, ਪੂਰੇ ਕੱਦ ਕਾਠ ਵਾਲੀ ਆ ਬਈ।
ਵੱਡੀ ਗੱਲ ਠੰਡੀ ਸੀਲ ਦੀ ਆ, ਬਿਨਾ ਨਿਆਣੇ ਤੋਂ ਬਿਨਾ ਬੱਚਾ ਲਾਏ ਤੋਂ ਮੌਜ ਨਾਲ ਬਹਿ ਗਿਆ। ਮੂੰਹ ਨੂੰ ਵੀ ਲੇਵਾ ਲੂਵਾ ਬਹੁਤ ਚੰਗਾ। ਬਾਕੀ ਬੌਲਾ ਕੱਢਿਆ ਵਾ ਹਨਾ ਇਹਦੇ ਚੋਂ।
ਹਾਂ, ਤੇ ਬੋਲਾ ਕੱਢਿਆ ਸਾਢੇ ਚਾਰ ਪੰਜ ਕਿਲੋ। ਮੂੰਹ ਆ ਬਹੁਤ ਸੋਹਣਾ ਡਾਕਟਰ, ਐ ਨਹੀਂ ਗੱਲ।
ਹੂੰ ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਕੱਦ ਵੀ ਬਹੁਤ ਚੰਗਾ, ਵੱਡਾ ਕੱਦ ਆ, ਕੋਈ ਛੋਟਾ ਕੱਦ ਨਹੀਂ। ਥਣ ਲੇਵਾ ਤੇ ਸੂਈ ਸਵਾਈ ਜੇਰ ਵੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ ਗਾ।
ਕੰਪਲੀਟ ਹੈ ਯਾਰ ਪੂਰੀ ਡਾਕਟਰ ਹੁਣ ਤਾਂ।
ਹਾਂ ਸਹੀ ਗੱਲ ਆ ਬਾਈ। ਹੂੰ ਫੇਸ ਫੂਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ ਬੈਡ ਦੇ ਵਿੱਚ। ਬਾਕੀ ਗੁਲਾਬੀ ਥਣ, ਚਵਾਈ ਬਹੁਤ ਚੰਗੀ ਆ। ਧਾਰਾਂ ਬਾਈ ਨੇ ਮਾਰ ਕੇ ਦਿਖਾਤੀਆਂ, ਕੱਲੀ ਕੱਲੀ ਧਾਰ ਆਈ ਆ, ਗੰਨੇ ਵਰਗੀ ਧਾਰ ਆ, ਆਰਡਰ ਕਮਾਲ ਦਾ।
ਠੰਡੀ ਸੀਲ ਆ ਡਾਕਟਰ।
ਲੈ ਵਿਹੜੇ ਦੇ ਵਿਚਾਲੇ ਖੜਾ ਲਾ, ਮੌਜ ਨਾਲ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੇਵਾ ਦੇਖ ਡਾਕਟਰ ਬਹੁਤ ਚੰਗਾ ਲੈ।
ਲੈ ਮੌਜ ਨਾਲ ਬਹਿ ਗਿਆ ਬਾਈ ਕਹਿੰਦਾ ਚਾਹੇ ਇੱਥੇ ਵੀ ਲਾ ਧਾਰਾਂ ਮਾਰੀ ਚੱਲ।
ਆਈਂ ਜੋੜਾ ਪਾਉਂਦੀ ਲੈ।
ਲੈ ਕਿਆ ਬਾਤ ਆ, ਰੱਸਾ ਵੀ ਛੱਡਤਾ ਬਾਈ ਨੇ। ਲੈ ਬਾਈ। ਹੂੰ ਕਿਆ ਬਾਤ ਆ, ਚਵਾਈ ਬਹੁਤ ਚੰਗੀ ਹੈ ਨਾ।
ਐ ਨਹੀਂ ਗੱਲ, ਇੱਕ ਨੰਬਰ ਡਾਕਟਰ। ਬਾਹਲੀ ਚੰਗੀ ਡਾਕਟਰ ਚਵਾਈ ਆ। ਥਾਂ ਲੇਵਾ ਰੱਸਾ ਠਾਕ ਤੇ ਠੰਡੀ ਸੀਲ ਭਾਵੇਂ ਦੋਨੇ ਪਾਸੇ ਦੀ ਬਹਿ ਜਾ।
ਹੂੰ ਸਹੀ ਸਹੀ ਗੱਲ ਆ। ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਕਰਾਉਣ ਡਾਕਟਰ ਵਾਲਾ ਭਾਵੇਂ ਬਾਹਠ ਪੈਂਹਠ ਕਰਾ ਲੈ ਯਾਰ, ਪਚਵੰਜਾ ਹਜ਼ਾਰ ਦੀ ਦੇਣੀ ਆ ਬਸ।
ਹੂੰ ਮੁੱਲ ਕਰਾਉਣ ਨੂੰ ਬਾਹਠ ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਫੇਰ ਵੀ ਵਿੱਚੋਂ ਮਾੜਾ ਮੋਟਾ ਆਏਗਾ ਦਾ ਬਾਈ ਮਾਨਤਾਨ ਜ਼ਰੂਰ ਹੋ ਜਾਊਗਾ, ਛੋੜ ਛੱਪਾ ਹੋਣਾ।
ਮਾਨ ਤਾਨ ਜੀ ਹੋਊਗੀ। ਅਗਲਾ ਕਹਿੰਦਾ ਵੀ ਤੂੰ ਪਚਵੰਜਾ ਮੰਗਿਆ ਯਾਰ, ਮੁੱਲ ਪੈਂਹਠ ਆ ਭਾਵੇਂ ਦੀ ਕਰਾ ਲਓ ਅਗਲਾ।
ਹੂੰ ਮੁੱਲ ਪੈਂਹਠ ਆ, ਬਾਹਠ ਕਰਾ ਲਓ, ਮੁੱਲ ਕਰਾਉਣ ਨੂੰ ਸੱਠ ਕਰਾ ਲਓ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ।
ਠੰਡੀ ਸੀਲ ਆ ਪੂਰੀ ਥਾਂ ਲੇਵੇ ਵਾਲੀ ਹੈ।
ਹਾਂ ਥਣ ਲੇਵੇ ਵਾਲੀ ਵੈੜ ਆ, ਠੰਡੀ ਠੁੰਡੀ ਲੈ ਫੁੱਲ ਆ ਬਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਤਾਂ ਇੰਨੀ ਆ। ਹਾਂ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।